ਧੂਰੀ ਵਿਖੇ ਵਾਰਡ ਨੰਬਰ 10 ਦੇ ਨਿਵਾਸੀ ਨਾਭਾ ਕਲੋਨੀ ਦੇ ਸਾਹਮਣੇ ਪੱਟੇ ਹੋਏ ਰਸਤੇ ਤੋਂ ਪਰੇਸ਼ਾਨ ਨਜ਼ਰ ਆਏ। ਕਲੋਨੀ ਨਿਵਾਸੀਆਂ ਵੱਲੋਂ ਪੱਟੇ ਹੋਏ ਰਸਤੇ ਉੱਪਰ ਮਿੱਟੀ ਪਾਉਣ ਦੀ ਮੰਗ ਕੀਤੀ ਜਾ ਰਹੀ, ਤਾਂ ਜੋ ਨਿਤ ਦਿਨ ਹੁੰਦੇ ਹਾਦਸਿਆਂ ਤੋਂ ਬਚਿਆ ਜਾ ਸਕੇ। ਇਸ ਮੌਕੇ ਵਾਰਡ ਨੰਬਰ 10 ਦੇ ਐਮਸੀ ਹਰੀਕ੍ਰਿਸ਼ਨ ਮਨੀ ਵੀ ਮੌਜੂਦ ਸਨ। ਉਹਨਾਂ ਦਾ ਕਹਿਣਾ ਸੀ ਕਿ ਇਹ ਸੜਕ ਪਿਛਲੇ ਕਈ ਮਹੀਨਿਆਂ ਤੋਂ ਪੱਟੀ ਹੋਈ ਹੈ, ਇਸ ਦਾ ਜਲਦ ਤੋਂ ਜਲਦ ਹੱਲ ਕੀਤਾ ਜਾਣਾ ਚਾਹੀਦਾ ਹੈ ਤਾਂ ਜੋ ਹਾਦਸਿਆਂ ਤੋਂ ਬਚਿਆ ਜਾ ਸਕੇ।
ਇਸ ਕਰਕੇ ਕਰਿਆ ਜੀ ਵੀ ਆਹ ਸੜਕ ਦਾ ਜਿਹੜਾ ਕੰਮ ਚੱਲਦਾ ਜੀ, ਇਹਨੂੰ ਇੱਕ ਮਹੀਨੇ ਤੋਂ ਵੱਧ ਹੋ ਚੁੱਕਿਆ। ਇਹ ਪੱਟ ਕੇ ਮੁੜ ਕੇ ਇਹਨਾਂ ਨੇ ਕੋਈ ਸਾਰ ਨਹੀਂ ਲਈ। ਅਸੀਂ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਉਰੇ ਲੀਡਰ ਨੇ, ਸਾਰਿਆਂ ਨੂੰ ਸੁਨੇਹਾ ਵੀ ਲਾਇਆ, ਕਿਸੇ ਨੇ ਸਾਡੀ ਗੱਲ ਨਹੀਂ ਸੁਣੀ ਜੀ। ਅਤੇ ਇੱਥੇ ਐਕਸੀਡੈਂਟ ਹੋਣ ਦਾ ਵੀ ਡਰ ਹੈ ਜੀ, ਵਿੱਚ ਕਈ ਗਿਰੇ ਵੀ ਨੇ। ਅਸੀਂ ਘਰੋਂ ਕੋਈ ਮੋਟਰਸਾਈਕਲ ਜਾਂ ਸਕੂਟਰ ਜਾਂ ਗੱਡੀ ਕੱਢਣੀ ਆ, ਉਹਦੇ ਲਈ ਬੜਾ ਔਖਾ ਆ। ਉਰੇ ਦੁਕਾਨਦਾਰ ਵੀਰ ਨੇ, ਇਹਨਾਂ ਨੇ ਕੋਈ ਸਮਾਨ ਚੁਕਾਉਣਾ, ਦੇਖੋ ਤੁਸੀਂ ਕਿਵੇਂ, ਮਤਲਬ ਬਹੁਤ ਔਖਾ ਜੀ।
ਕੀ ਮੰਗ ਕਰਦੇ ਹੋ?
ਸਾਡੀ ਇਹੀ ਮੰਗ ਆ ਵੀ ਇਹਨੂੰ ਜਲਦ ਤੋਂ ਜਲਦ ਮਤਲਬ ਪਾ ਕੇ ਰੋੜੀ ਤਾਂ ਇਹਨੂੰ ਭਰਿਆ ਜਾਵੇ, ਸਾਡੀ ਇਹ ਮੰਗ ਆ ਜੀ।
ਠੀਕ ਹੈ।
ਤੇ ਛੇਤੀ ਕੀਤਾ ਜਾਵੇ ਤਾਂ ਸੀਐਮ ਸਿਟੀ ਹੈ ਜੀ, ਦੇਖ ਲਓ ਇਹ ਧੂਰੀ, ਇੱਥੇ ਕੁਝ ਵੀ ਨਹੀਂ ਹੋਇਆ ਹਾਲੇ ਤੱਕ। ਇਹ ਕਹਿੰਦੇ ਤੇ ਜੀ ਓਵਰ ਬ੍ਰਿਜ ਬਣਾਵਾਂਗੇ ਅਸੀਂ। ਧੂਰੀ 'ਚ ਕੋਈ ਬੱਸ ਸਟੈਂਡ ਨਹੀਂ ਹੈਗਾ ਜੀ, ਕੋਈ ਪਾਰਕ ਨਹੀਂ, ਕੋਈ ਸਟੇਡੀਅਮ ਨਹੀਂ। ਸੀਐਮ ਸਿਟੀ ਕਹਾਉਂਦੀ ਹੈ ਜੀ ਉਹ, ਇਹ ਤੁਹਾਡੇ ਸਾਹਮਣੇ ਆ, ਦੇਖ ਲਓ ਵੀ ਇੱਥੇ ਮੁੱਖ ਮੰਤਰੀ ਦਾ ਕੋਈ ਧਿਆਨ ਨਹੀਂ ਹੈਗਾ ਜੀ।
ਠੀਕ ਹੈ ਜੀ। ਕੀ ਨਾਮ ਹੈ ਜੀ ਤੁਹਾਡਾ?
ਮਹਿੰਦਰ ਸਿੰਘ।
ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਇਕੱਠ ਕੀਤਾ ਹੋਇਆ ਜੀ?
ਇਹਦਾ ਕਾਰਨ ਇਹ ਹੈ ਜੀ, ਇੱਕ ਮਹੀਨੇ ਤੋਂ ਉੱਤੇ ਹੋ ਗਿਆ ਇਹਨਾਂ ਨੂੰ ਬੰਦ ਕਰੇ ਨੂੰ ਕੰਮ, ਜਿਹੜਾ ਕਿ ਉਹ ਕਹਿ ਰਹੇ ਸੀਗੇ ਵੀ ਅਸੀਂ ਦੂਜੇ ਦਿਨ ਜਾਂ ਤੀਜੇ ਦਿਨ ਇਹ ਮਾਲ ਪਾਉਣਾ ਸ਼ੁਰੂ ਕਰ ਦਾਂਗੇ।
ਅੱਛਾ ਜੀ।
ਹਰੇਕ ਬੰਦੇ ਦੇ ਬਾਰ ਮੂਹਰੋਂ ਇਹਨਾਂ ਨੇ ਜਿਹੜਾ ਪੱਟਿਆ ਹੈ, ਉਹ ਇਹ ਗੱਲ ਕਹਿ ਕੇ ਹੀ ਪੱਟਿਆ। ਉਦੋਂ ਬਾਅਦ ਕਿਸੇ ਦਾ ਪੈਪ ਟੁੱਟਿਆ ਹੋਇਆ ਹੈ, ਕੋਈ ਸੀਵਰੇਜ ਦਾ ਪੈਪ ਟੁੱਟਿਆ, ਕੋਈ ਕਿਸੇ ਤਰੀਕੇ ਨਾਲ ਕਿਤੇ ਢੱਕਣ ਨਹੀਂ ਹੈਗਾ, ਕਿਤੇ ਕੁਛ ਵੀ। ਇਸ ਦਾ ਜੇ ਫਰਜ਼ ਕਰ ਲਓ ਰਾਤ ਨੂੰ ਕੋਈ ਜਾਨੀ ਨੁਕਸਾਨ ਹੁੰਦਾ, ਕੋਈ ਗੱਲਬਾਤ ਹੁੰਦੀ ਹੈ, ਤਾਂ ਕੌਣ ਜ਼ਿੰਮੇਵਾਰ ਹੈ? ਅਸੀਂ ਹਰੇਕ ਬੰਦੇ ਨੂੰ, ਹਰੇਕ ਦਫ਼ਤਰ 'ਚ ਹਰੇਕ ਬੰਦੇ ਨੂੰ ਜਾ ਕੇ ਕਹਿ ਕੇ ਆਇਆ, ਕੋਈ ਬੰਦਾ ਸਾਨੂੰ ਕੋਈ ਸਾਰ ਨਹੀਂ ਸਾਡੀ ਸੁਣਦਾ। ਧੁਰ ਤੋਂ ਲੈ ਕੇ ਜਿੱਥੋਂ ਪੱਟਣਾ ਸ਼ੁਰੂ ਕਰਿਆ ਇਹਨਾਂ ਨੇ, ਉੱਥੋਂ ਤੋਂ ਲੈ ਕੇ ਗਾਹਾਂ ਤੱਕ ਜਿੰਨੇ ਵੀ ਘਰ ਦੇ, ਹਰੇਕ ਘਰ ਦੇ ਗੇਟ ਦੇ ਮੂਹਰੇ ਹਰੇਕ ਲਵੇ ਮੋਟਰਸਾਈਕਲ ਹੈ, ਬਾਈਕਲ ਹੈ, ਕਿਸੇ ਜਗ੍ਹਾ ਕੋਈ ਰਸਤਾ ਨਹੀਂ ਹੈ। ਦੁਕਾਨਦਾਰ ਨੇ, ਦੁਕਾਨਦਾਰ ਔਖੇ ਹੁੰਦੇ ਨੇ, ਕੋਈ ਸਮਾਨ ਹੈ, ਸਮਾਨ ਵਾਲੇ ਔਖੇ ਹੁੰਦੇ ਨੇ। ਕਿੱਥੇ ਬੰਦਾ ਕੋਈ ਸਮਾਨ ਰੱਖੂ, ਕਿੱਥੇ ਖੜਾਊ, ਕੀ ਕਰੂਗਾ? ਇਹਦੇ ਬਾਰੇ ਚਾਨਣਾ ਪਾਉਣ ਸਾਨੂੰ, ਛੇਤੀ ਤੋਂ ਛੇਤੀ ਇਹਦਾ ਕੰਮ ਕਰਕੇ ਦੇਣ। ਅਸੀਂ ਠੇਕੇਦਾਰ ਨੂੰ ਮਿਲਿਆ, ਠੇਕੇਦਾਰ ਨਹੀਂ ਸਾਨੂੰ ਮਿਲ ਰਿਹਾ।
ਮੈਂ ਇਸ ਵਾਰਡ ਨੰਬਰ 10 ਤੋਂ ਕੌਂਸਲਰ ਹਾਂ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਇਹ ਪ੍ਰੋਜੈਕਟ ਦਾ ਕੰਮ ਚੱਲ ਰਿਹਾ ਸੀ। ਉਰੇ ਆ ਕੇ ਇਹਨਾਂ ਨੇ ਸਾਡੇ ਘਰਾਂ ਦੇ ਮੂਹਰੇ ਟੋਏ ਪੱਟੇ ਨੂੰ ਇੱਕ ਮਹੀਨਾ ਹੋ ਗਿਆ। ਇੱਕ ਮਹੀਨੇ ਦੇ ਤਕਰੀਬਨ ਅਸੀਂ ਸਾਡੇ ਸ਼ਹਿਰ ਦੇ ਅਧਿਕਾਰੀ ਜਿਹੜੇ ਈਓ ਸਾਹਿਬ ਨੇ, ਉਹਨਾਂ ਨੂੰ ਵੀ ਬੇਨਤੀ ਕੀਤੀ ਅਤੇ ਦਫ਼ਤਰ ਦੇ ਵਿੱਚ ਵੀ ਆਪਣੇ ਸੀਐਮ ਸਾਹਿਬ ਦੇ ਵੀ ਕਿਹਾ ਅਤੇ ਠੇਕੇਦਾਰਾਂ ਤੱਕ ਵੀ ਪਹੁੰਚ ਕੀਤੀ। ਉਹਨਾਂ ਨੂੰ ਕਿਹਾ ਵੀ ਭਾਈ ਆਹ ਖੱਡੇ ਤਾਂ ਭਰ ਦਿਓ। ਹਾਲ ਤੱਕ ਉਹਨਾਂ ਨੇ ਇਹ ਖੱਡੇ ਨਹੀਂ ਭਰੇ, ਇੱਕ ਮਹੀਨਾ ਹੋ ਗਿਆ। ਸਾਡੇ ਲੋਕਾਂ ਨੂੰ ਦਿੱਕਤ ਹੈ, ਸਾਰਿਆਂ ਦੇ ਘਰ ਆਪਣੇ ਗੇਟ ਦੇ ਉੱਤੇ, ਗੇਟ ਦੇ ਮੂਹਰੇ ਇਹ ਟੋਏ ਹੋਏ ਹੋਏ ਨੇ। ਕੋਈ ਆਪਣੇ ਬੱਚਾ ਲੰਘਦਾ ਤਾਂ ਡਿੱਗ ਜਾਂਦਾ, ਕੋਈ ਗੱਡੀ ਕੱਢਣੀ ਹੈ ਜਾਂ ਕੋਈ ਐਮਰਜੈਂਸੀ ਹੈ, ਕਿਸੇ ਨੂੰ ਕਿਸੇ ਹਸਪੀਟਲ ਜਾਣਾ ਜਾਂ ਕੋਈ ਹੋਰ ਕਿਸੇ ਵਿਆਹ ਸ਼ਾਦੀ ਜਾਣਾ, ਤਾਂ ਉਹਨਾਂ ਦੇ ਸਾਰੇ ਵਹੀਕਲ ਨੇ ਜਿਹੜਾ ਅੰਦਰ ਬੈਠੇ ਨੇ, ਅੰਦਰ ਅੰਦਰ ਰੱਖੇ ਹੋਏ ਨੇ, ਜੋ ਕਿ ਉਹ ਕਿਤੇ ਰਾਤ ਬਰਾਤੇ ਕਿਤੇ ਜਾ ਨਹੀਂ ਸਕਦੇ। ਕਿਸੇ ਹੋਰ ਤੋਂ ਹੈਲਪ ਲੈ ਕੇ ਜਾਂ ਆਟੋ ਵਗੈਰਾ ਬੁਲਾ ਕੇ ਅਸੀਂ ਫਿਰ ਜਾਣਾ ਪੈਂਦਾ, ਜਾਣੀ ਕਿ ਸਾਨੂੰ ਬੜਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਅਸੀਂ ਇਹੀ ਮੰਗ ਕਰਦੇ ਹਾਂ ਕਿ ਵੀ ਸਾਡੇ ਜਿਹੜੇ ਟੋਏ ਇਹ ਪੱਟੇ ਨੇ ਸਰਕਾਰ ਆਪਣੇ ਇਹਨਾਂ ਨੇ ਠੇਕੇਦਾਰਾਂ ਨੇ, ਵੀ ਇਹ ਕੰਮ ਜਲਦ ਤੋਂ ਜਲਦ ਕਰਾ ਕੇ ਇਹ ਟੋਏ ਭਰਾਏ ਜਾਣ, ਵੀ ਜੋ ਕਿ ਲੋਕਾਂ ਨੂੰ ਦਿੱਕਤ ਨਾ ਆਵੇ।
ਕੀ
ਈਓ ਸਾਹਿਬ ਦੇ ਧਿਆਨ 'ਚ ਲਿਆ ਕੇ ਆਏ ਆ ਜੀ। ਈਓ ਸਾਹਿਬ ਨੇ ਕਹਿੰਦੇ ਆਪਣੇ B&R ਦੇ ਆਪਣੇ ਜਿਹੜਾ ਉਹ ਠੇਕੇਦਾਰ ਹੈ ਜਾਂ SDO, ਉਹਨਾਂ ਨੂੰ ਵੀ ਉਹਨਾਂ ਨੇ ਕਿਹਾ, ਪਰ ਹਾਲ ਤੱਕ ਕੋਈ ਸੁਣਵਾਈ ਨਹੀਂ ਹੋਈ। ਇਹ
ਜੇ ਤੁਹਾਡਾ ਜੀ।
ਇਹ ਤੋਂ ਬਾਅਦ ਦੇਖਦੇ ਹਾਂ, ਅਸੀਂ ਇਕੱਠੇ ਹੋ ਕੇ SDM ਸਾਹਿਬ ਨੂੰ ਮਿਲਾਂਗੇ। ਪਹਿਲਾਂ ਤਾਂ ਅਧਿਕਾਰੀਆਂ ਤੱਕ ਪਹੁੰਚ ਕਰਾਂਗੇ ਵੀ ਇਹ ਜ਼ਰੂਰ ਜਲਦ ਤੋਂ ਜਲਦ ਇਹ ਕੰਮ ਕਰਾਇਆ ਜਾਵੇ।
प्रॉपर्टी बेचने और खरीदने के लिए संपर्क करें फेयर डील प्रॉपर्टीज।